ਭਾਈ ਆ ਜੋ ਵੀਡੀਓ ਵਾਇਰਲ ਕਰਨ ਵਾਲਾ ਇਹਨਾਂ ਨੂੰ ਗਧੇ ਕਹਿ ਰਿਹਾ, ਕਿਉਂ ਗਧੇ ਕਹਿ ਰਿਹਾ? ਗਧੇ ਲੱਗ ਨਹੀਂ ਰਹੇ ਆ, ਲੱਗ ਤਾਂ ਸਹੀ ਬੰਦੇ ਲੈ ਰਹੇ ਆ। ਤੁਸੀਂ ਵੇਖੋ ਤਾਂ ਤਸਵੀਰਾਂ ਭਲਾ ਕਿ ਗਧਿਆਂ ਵਾਲਾ ਕੰਮ ਹੈ ਕੋਈ? ਬਾਰ-ਬਾਰ ਇਹਨਾਂ ਨੂੰ ਕਹਿ ਰਿਹਾ ਕਿ ਇਹ ਗਧੇ ਆ। ਤੁਸੀਂ ਇਹ ਵੇਖੋ ਕਿ ਗਧਿਆਂ ਦੇ ਕੰਮ ਇਸ ਤਰ੍ਹਾਂ ਹੁੰਦੇ ਆ ਕਿ ਜਿਵੇਂ ਇੱਕ ਲਾਈਨ ਚੱਲ ਰਹੀ ਆ, ਫਾਟਕ ਬੰਦ ਆ, ਤਾਂ ਦੂਸਰੀ ਲਾਈਨ ਬਣਾ ਲਈ, ਤਾਂ ਕੀ ਉਹ ਜਿਹੜੇ ਦੂਸਰੀ ਲਾਈਨ ਬਣਾ ਲੈਂਦੇ ਆ, ਉਹ ਗਧੇ ਹੁੰਦੇ ਆ? ਐਦਾਂ ਨਹੀਂ ਕਹਿਣਾ ਚਾਹੀਦਾ। ਇਹ ਪੜ੍ਹੇ ਲਿਖੇ ਵੀ ਹੋ ਸਕਦੇ ਆ, ਐਜੂਕੇਟਡ ਹੋ ਸਕਦੇ ਆ, ਨੌਕਰੀਆਂ ਵਾਲੇ ਹੋ ਸਕਦੇ ਆ, ਬਿਜ਼ਨਸਮੈਨ ਹੋ ਸਕਦੇ ਆ, ਇਹਦੇ ਚੰਗੀ ਚੰਗੀਆਂ ਪੋਸਟਾਂ ਵਾਲੇ ਵੀ ਹੋ ਸਕਦੇ ਆ, ਪਰ ਇਦਾਂ ਗਧੇ ਕਹਿਣਾ ਕੋਈ ਸਹੀ ਨਹੀਂ ਲੱਗਿਆ ਜੀ। ਤੁਸੀਂ ਦੱਸੋ ਕਿ ਇਹਨਾਂ ਨੂੰ ਗਧੇ ਕਹਿਣਾ ਚਾਹੀਦਾ? ਇਹ ਬੰਦਾ ਵਾਰ-ਵਾਰ ਇਹਨਾਂ ਨੂੰ ਵੀਡੀਓ ਵਾਇਰਲ ਕਰਨ ਵਾਲਾ ਗਧੇ ਕਹਿ ਰਿਹਾ। ਤੁਸੀਂ ਕਮੈਂਟ ਕਰਕੇ ਜਰੂਰ ਜਾਣਕਾਰੀ ਦਿਓ, ਕਮੈਂਟ ਵੱਧ ਤੋਂ ਵੱਧ ਕਰਨੇ ਆ ਔਰ ਜਾਣਕਾਰੀ ਕਰਨਾ, ਵੀਡੀਓ ਸ਼ੇਅਰ ਜਰੂਰ ਕਰ ਦਿਓ। ਸੁਣੋ।
ਨਹੀਂ ਗਿਆ। ਦੇਖੋ ਬਈ, ਉਹ ਗੱਡੀਆਂ ਹਨਾ ਸਾਹਮਣੇ ਆਈ ਜਾਂਦੀਆਂ, ਨੋਵਾ ਵਾਲੇ ਨੇ ਨਾ ਆਪਦੀ ਪਹਿਲਾਂ ਕੱਢਣ ਦੇ ਚੱਕਰ 'ਚ ਸਾਰੀ ਗੱਡੀ ਫਸਾ ਰੱਖੀ ਹੈਗੀ ਤੇ ਇਹ ਸਾਰਾ ਜਾਮ ਲਵਾ ਰੱਖਿਆ ਇਹਨਾਂ ਨੇ। ਆ ਦੇਖੋ, ਇਹ ਗਧੇ ਲੋਕ ਆਉਂਦੇ ਕਿੱਥੋਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੇ ਗੱਡੀ ਪਾਸੇ ਨਹੀਂ ਕਰ ਰਿਹਾ, ਵਿਚਾਲੇ ਲਾਈ ਖੜਾ ਹੈਗਾ। ਨਹੀਂ ਗਿਆ। ਦੇਖੋ ਬਈ, ਉਹ ਗੱਡੀਆਂ ਹਨਾ ਸਾਹਮਣੇ ਆਈ ਜਾਂਦੀਆਂ, ਨੋਵਾ ਵਾਲੇ ਨੇ ਨਾ ਆਪਦੀ ਪਹਿਲਾਂ ਕੱਢਣ ਦੇ ਚੱਕਰ 'ਚ ਸਾਰੀ ਗੱਡੀ ਫਸਾ ਰੱਖੀ ਹੈਗੀ ਤੇ ਇਹ ਸਾਰਾ ਜਾਮ ਲਵਾ ਰੱਖਿਆ ਇਹਨਾਂ ਨੇ। ਆ ਦੇਖੋ, ਇਹ ਗਧੇ ਲੋਕ ਆਉਂਦੇ ਕਿੱਥੋਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੇ ਗੱਡੀ ਪਾਸੇ ਨਹੀਂ ਕਰ ਰਿਹਾ, ਵਿਚਾਲੇ ਲਾਈ ਖੜਾ ਹੈਗਾ। ਨਹੀਂ ਗਿਆ। ਦੇਖੋ ਬਈ, ਉਹ ਗੱਡੀਆਂ ਹਨਾ ਸਾਹਮਣੇ ਆਈ ਜਾਂਦੀਆਂ, ਨੋਵਾ ਵਾਲੇ ਨੇ ਨਾ ਆਪਦੀ ਪਹਿਲਾਂ ਕੱਢਣ ਦੇ ਚੱਕਰ 'ਚ ਸਾਰੀ ਗੱਡੀ ਫਸਾ ਰੱਖੀ ਹੈਗੀ ਤੇ ਇਹ ਸਾਰਾ ਜਾਮ ਲਵਾ ਰੱਖਿਆ ਇਹਨਾਂ ਨੇ। ਆ ਦੇਖੋ, ਇਹ ਗਧੇ ਲੋਕ ਆਉਂਦੇ ਕਿੱਥੋਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੇ ਗੱਡੀ ਪਾਸੇ ਨਹੀਂ ਕਰ ਰਿਹਾ, ਵਿਚਾਲੇ ਲਾਈ ਖੜਾ ਹੈਗਾ। ਨਹੀਂ ਗਿਆ। ਦੇਖੋ ਬਈ, ਉਹ ਗੱਡੀਆਂ ਹਨਾ ਸਾਹਮਣੇ ਆਈ ਜਾਂਦੀਆਂ, ਨੋਵਾ ਵਾਲੇ ਨੇ ਨਾ ਆਪਦੀ ਪਹਿਲਾਂ ਕੱਢਣ ਦੇ ਚੱਕਰ 'ਚ ਸਾਰੀ ਗੱਡੀ ਫਸਾ ਰੱਖੀ ਹੈਗੀ ਤੇ ਇਹ ਸਾਰਾ ਜਾਮ ਲਵਾ ਰੱਖਿਆ ਇਹਨਾਂ ਨੇ। ਆ ਦੇਖੋ, ਇਹ ਗਧੇ ਲੋਕ ਆਉਂਦੇ ਕਿੱਥੋਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੇ ਗੱਡੀ ਪਾਸੇ ਨਹੀਂ ਕਰ ਰਿਹਾ, ਵਿਚਾਲੇ ਲਾਈ ਖੜਾ ਹੈਗਾ। ਨਹੀਂ ਗਿਆ। ਦੇਖੋ ਬਈ, ਉਹ ਗੱਡੀਆਂ ਹਨਾ ਸਾਹਮਣੇ ਆਈ ਜਾਂਦੀਆਂ, ਨੋਵਾ ਵਾਲੇ ਨੇ ਨਾ ਆਪਦੀ ਪਹਿਲਾਂ ਕੱਢਣ ਦੇ ਚੱਕਰ 'ਚ ਸਾਰੀ ਗੱਡੀ ਫਸਾ ਰੱਖੀ ਹੈਗੀ ਤੇ ਇਹ ਸਾਰਾ ਜਾਮ ਲਵਾ ਰੱਖਿਆ ਇਹਨਾਂ ਨੇ। ਆ ਦੇਖੋ, ਇਹ ਗਧੇ ਲੋਕ ਆਉਂਦੇ ਕਿੱਥੋਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੇ ਗੱਡੀ ਪਾਸੇ ਨਹੀਂ ਕਰ ਰਿਹਾ, ਵਿਚਾਲੇ ਲਾਈ ਖੜਾ ਹੈਗਾ। ਨਹੀਂ ਗਿਆ। ਦੇਖੋ ਬਈ, ਉਹ ਗੱਡੀਆਂ ਹਨਾ ਸਾਹਮਣੇ ਆਈ ਜਾਂਦੀਆਂ, ਨੋਵਾ ਵਾਲੇ ਨੇ ਨਾ ਆਪਦੀ ਪਹਿਲਾਂ ਕੱਢਣ ਦੇ ਚੱਕਰ 'ਚ ਸਾਰੀ ਗੱਡੀ ਫਸਾ ਰੱਖੀ ਹੈਗੀ ਤੇ ਇਹ ਸਾਰਾ ਜਾਮ ਲਵਾ ਰੱਖਿਆ ਇਹਨਾਂ ਨੇ। ਆ ਦੇਖੋ, ਇਹ ਗਧੇ ਲੋਕ ਆਉਂਦੇ ਕਿੱਥੋਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੇ ਗੱਡੀ ਪਾਸੇ ਨਹੀਂ ਕਰ ਰਿਹਾ, ਵਿਚਾਲੇ ਲਾਈ ਖੜਾ ਹੈਗਾ।